ਹਾਂਜੀ ਮੈਮ, ਅੱਜ ਇੰਨਾ ਮੀਂਹ ਪੈ ਰਿਹਾ, ਕਿੱਥੋਂ ਆ ਰਹੇ ਹੋ ਤੁਸੀਂ?
ਹਾਂਜੀ, ਨਮਸਕਾਰ ਜੀ। ਬਾਰਿਸ਼ ਬਹੁਤ ਜ਼ਿਆਦਾ ਜਿਹੜੀ ਹੈ ਪੈ ਰਹੀ ਹੈ ਔਰ ਲਗਾਤਾਰ ਦੀ ਜਿਹੜੀ ਬਾਰਿਸ਼ ਪੈਣ ਦੇ ਕਰਕੇ ਪਾਣੀ ਦਾ ਪੱਧਰ ਜਿਹੜਾ ਹੈ ਹੋਰ ਵੱਧਦਾ ਜਾ ਰਿਹਾ ਔਰ ਬੜੇ ਲੋਕ ਜਿਹੜੇ ਨੇ ਜੋ ਇੱਥੇ ਢਾਣੀਆਂ ਤੇ ਤੇ ਪਿੰਡਾਂ ਦੇ ਵਿੱਚ ਜਿਹੜੇ ਫਸੇ ਹੋਏ ਨੇ, ਉਹ ਛੱਤਾਂ ਤੇ ਰਹਿਣ ਵਾਸਤੇ ਮਜਬੂਰ ਨੇ। ਔਰ ਕਈ ਘਰ ਇਹੋ ਜਿਹੇ ਨੇ ਜਿਨ੍ਹਾਂ ਤੱਕ ਹਾਲ ਤੱਕ ਕਿਸ ਤਰ੍ਹਾਂ ਦੀ ਲੰਗਰ ਦੀ ਸੇਵਾ ਨਹੀਂ ਹੋਈ, ਉਹਨਾਂ ਦੇ ਘਰ ਦੇ ਵਿੱਚ ਸਮਾਨ ਵੀ ਖਤਮ ਹੋ ਚੁੱਕਿਆ ਹੈ। ਔਰ ਮੈਨੂੰ ਜਿਵੇਂ ਹੀ ਪਤਾ ਲੱਗਿਆ, ਮੇਰੀ ਟੀਮ ਨੂੰ ਜਿਵੇਂ ਹੀ ਪਤਾ ਲੱਗਿਆ, ਤਾਂ ਮੇਰੀ ਟੀਮ ਵੱਲੋਂ, ਮੇਰੇ ਵੱਲੋਂ ਜਿਹੜਾ ਲੰਗਰ ਤਿਆਰ ਕਰਕੇ ਉਹਨਾਂ ਤੱਕ ਅਸੀਂ ਪਹੁੰਚ ਕਰਕੇ ਜਿਹੜੀ ਇਹ ਉਹਨਾਂ ਲੰਗਰ ਪਹੁੰਚਾਇਆ ਹੈ। ਇਹ ਜਿਹੜੇ ਲੋਕ ਨੇ ਤੇਜਰ ਵੇਲਾ, ਮੌਜਮ ਦੀ ਅੱਗੇ ਢਾਣੀਆਂ ਨੇ ਜਿੱਥੇ ਪਾਣੀ ਕਾਫੀ ਜਿਹੜਾ ਵੱਧ ਚੁੱਕਿਆ ਹੈ ਔਰ ਉੱਥੇ ਇਹ ਜਿਹੜੇ ਲੋਕ ਫਸੇ ਹੋਏ ਨੇ। ਔਰ ਵੀਰ ਜਿਹੜੇ ਨੇ ਬੇੜੀ ਤੇ ਬੈਠ ਕੇ, ਕਿਉਂਕਿ ਬਾਰਿਸ਼ ਕਰਕੇ ਜਿਹੜੀ ਅੱਗੇ ਜਿਹੜੀ ਇਹ ਕਾਰ ਵਗੈਰਾ ਜਾਂ ਵਹੀਕਲ ਜਾਣਾ ਪੋਸੀਬਲ ਨਹੀਂ ਹੈ, ਤਾਂ ਵੀਰ ਉੱਥੇ ਤੱਕ ਪਹੁੰਚੇ ਨੇ। ਅਸੀਂ ਉਹਨਾਂ ਨੂੰ ਜਿਹੜੀ ਇਹ ਲੰਗਰ ਪਾਣੀ ਦੀ ਜਿਹੜੀ ਸੇਵਾ ਤੇ ਸੁੱਕੇ ਰਾਸ਼ਨ ਸੇਵਾ ਦਿੱਤੀ ਹੈ। ਔਰ ਇਹੀ ਕਹਾਂਗੀ ਕਿ ਇਹ ਜਿਹੜੀ ਇਹ ਮੁਸੀਬਤ ਦੀ ਘੜੀ ਹੈ, ਹੇ ਵਾਹਿਗੁਰੂ, ਇਹਨੂੰ ਹੁਣ ਟਾਲ ਦਿਓ ਔਰ ਖੁਸ਼ਹਾਲੀ ਕਰ ਦਿਓ। ਬਾਕੀ ਜਿਹੜੀ ਮੇਰੀ ਟੀਮ ਔਰ ਮੈਂ ਲਗਾਤਾਰ ਜਿਹੜੇ ਐਸੇ ਪ੍ਰਯਤਨਾਂ ਚ ਆ ਕਿ ਕੋਈ ਵੀ ਬੰਦਾ ਇਹੋ ਜਿਹਾ ਨਾ ਰਵੇ ਜਿਹੜਾ ਕਿ ਰਾਤ ਨੂੰ ਭੁੱਖਾ ਸੋਵੇ, ਔਰ ਐਸੇ ਸਦਕਾ ਹੀ ਜਿਹੜੇ ਅਸੀਂ ਸਾਰੇ ਪਹੁੰਚ ਕੇ ਜਿਹੜੇ ਉਹਨਾਂ ਵੀਰਾਂ ਤੱਕ ਜਿਹੜਾ ਲੰਗਰ ਪਹੁੰਚਾਇਆ ਹੈ।
ਮੈਡਮ, ਕੱਲ ਰਾਤ ਨੂੰ ਵੀ ਤੁਸੀਂ ਰਾਹਤ ਕੈਂਪਾਂ ਦੇ ਵਿੱਚ ਗਏ ਸੀ, ਤਕਰੀਬਨ 10, 10:30 ਵਜੇ ਦਾ ਟਾਈਮ ਸੀ ਜਦੋਂ ਤੁਹਾਨੂੰ ਫੋਨ ਆਇਆ ਸੀ ਵੀ ਸਾਨੂੰ ਲੰਗਰ ਨਹੀਂ ਪਹੁੰਚਿਆ, ਕਿਸੇ ਵੀ ਸੰਸਥਾ ਵੱਲੋਂ ਨਹੀਂ ਪਹੁੰਚਿਆ ਜਾਂ ਪ੍ਰਸ਼ਾਸਨ ਵੱਲੋਂ ਨਹੀਂ ਪਹੁੰਚਿਆ, ਉੱਥੇ ਤੁਹਾਡਾ ਲੰਗਰ ਪਹੁੰਚਾਇਆ ਗਿਆ ਸੀ?
ਬਿਲਕੁਲ ਜੀ, ਮੈਂ ਇਹੀ ਕਹਾਂਗੀ ਕਿ ਮੇਰੀ ਟੀਮ ਲਗਾਤਾਰ ਅਸੀਂ ਫੀਲਡ ਵਿੱਚ ਹੀ ਕੰਮ ਕਰ ਰਹੇ ਹਾਂ। ਔਰ ਜਿੱਥੇ ਵੀ ਕਿਤੇ ਲੋੜ ਹੈ, ਈਵਨ ਇਹ ਕਹਿ ਸਕਦੇ ਹਾਂ ਕਿ ਮੇਰੇ ਦਫ਼ਤਰ ਦੇ ਵਿੱਚ ਵੀ ਲੋਕ ਉਹਨਾਂ ਢਾਣੀਆਂ ਚੋਂ ਆਉਂਦੇ ਨੇ ਔਰ ਉਹਨਾਂ ਨੂੰ ਵੀ ਜਿਹੜੇ ਹੈ ਕੱਚੀ ਸਬਜ਼ੀਆਂ ਦੀ, ਕਿਸੇ ਨੂੰ ਤਰਪਾਲਾਂ ਦੀ, ਕਿਸੇ ਨੂੰ ਜਿਹੜੀ ਹੈ ਰਾਸ਼ਨ ਦੀ ਸੇਵਾ, ਜੋ ਜੋ ਕੁਝ ਜਿਵੇਂ ਜਿਵੇਂ ਹੁੰਦਾ ਸਾਰਾ ਕੁਝ ਉਹਨਾਂ ਨੂੰ ਮੁਹੱਈਆ ਕਰਵਾ ਰਹੇ ਹਾਂ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਹੈ ਵੀ ਕੋਈ ਵੀ ਇਹੋ ਜਿਹਾ ਘਰ ਨਾ ਰਹੇ ਜਿੱਥੇ ਤੱਕ ਸਮਾਨ ਨਾ ਪਹੁੰਚੇ। ਔਰ ਬਾਕੀ ਰਾਹਤ ਕੈਂਪਾਂ ਦੇ ਵਿੱਚ ਲਗਾਤਾਰ ਮੇਰੇ ਵੱਲੋਂ ਅਪਰੋਚ ਹੋ ਰਹੀ ਹੈ, ਉਹਨਾਂ ਨੂੰ ਜਿਹੜਾ ਬਣਿਆ ਬਣਾਇਆ ਲੰਗਰ ਦਿੱਤਾ ਜਾ ਰਿਹਾ ਹੈ। ਕੋਈ ਕਈ ਘਰ ਹੈ ਜਿਨ੍ਹਾਂ ਕੋਲ ਸਿਲੰਡਰ ਜਾਂ ਕੋਈ ਹੋਰ ਚੀਜ਼ ਅਵੇਲੇਬਲ ਨਹੀਂ ਹੈਗੀ, ਤਾਂ ਉਹਨਾਂ ਨੂੰ ਜਿਹੜਾ ਬਣਿਆ ਬਣਾਇਆ ਤਿਆਰ ਲੰਗਰ ਦੀ ਬਹੁਤ ਜ਼ਰੂਰਤ ਹੈ। ਤਾਂ ਲਗਾਤਾਰ ਜਿਹੜਾ ਇਹ ਰਾਹਤ ਕੈਂਪਾਂ ਵਿੱਚ ਪਹੁੰਚ ਕਰਕੇ ਜਿੱਥੇ ਜਿੱਥੇ ਨਹੀਂ ਪਹੁੰਚਿਆ, ਸਭ ਜਗ੍ਹਾ ਤੇ ਪਹੁੰਚਾਇਆ ਜਾ ਰਿਹਾ ਹੈ।
ਕਿਹੜੇ ਕਿਹੜੇ ਰਾਹਤ ਕੈਂਪਾਂ ਦੇ ਵਿੱਚ ਤੁਹਾਡੀ ਪਹੁੰਚ ਹੋ ਚੁੱਕੀ ਹੈ ਰਾਸ਼ਨ ਦੀ ਜਾਂ ਸੁੱਕੀ?
ਨੂਰਮੰਦ ਪਿੰਡ ਸਰਕਾਰੀ ਸਕੂਲ, ਉੱਥੇ ਪਹੁੰਚ ਕਰ ਚੁੱਕੇ ਹਾਂ ਅਸੀਂ, ਉੱਥੇ ਗਏ ਸੀ। ਲਾਧੂਕਾ ਦਾਣਾ ਮੰਡੀ ਦੇ ਵਿੱਚ ਲੋਕ ਬੈਠੇ ਹੋਏ ਨੇ। ਇਸ ਤੋਂ ਇਲਾਵਾ ਮੌਜਮ ਸਲੇਮ ਸਾਹਿਬ ਦੇ ਇੱਥੇ ਸਕੂਲਾਂ ਵਿੱਚ ਬੈਠੇ ਹੋਏ ਨੇ ਔਰ ਕੁਝ ਕੋਟ ਗਗਨੀ ਦੀਆਂ ਪੰਚਾਇਤ ਘਰ 'ਚ ਬੈਠੇ ਹੋਏ ਨੇ। ਤੇ ਐਸੇ ਜਿੱਥੇ ਜਿੱਥੇ ਬੈਠੇ ਹੋਏ ਸਨ, ਜਿਵੇਂ ਜਿਵੇਂ ਪਤਾ ਲੱਗਦਾ ਸਭ ਜਗ੍ਹਾ ਤੇ ਪਹੁੰਚ ਕਰਕੇ ਅਸੀਂ ਉਹਨਾਂ ਤੱਕ ਜਿਹੜਾ ਤਿਆਰ ਲੰਗਰ ਤੇ ਹੋਰ ਵੀ ਜਿਹੜਾ ਸਮਾਨ ਪਹੁੰਚਾਇਆ ਜਾ ਰਿਹਾ।
ਅੱਗੇ ਨਾਲੋਂ ਹਾਲਾਤ ਮੈਡਮ ਬਦਤਰ ਹੋ ਚੁੱਕੇ ਹੈ ਕਿ ਕੁਝ ਠੀਕ ਹੋ ਗਏ ਹੈ?
ਦੇਖੋ, ਇਹ ਤਾਂ ਕਿਸੇ ਕੋਲ ਵੀ ਲੁਕਿਆ ਨਹੀਂ ਜੀ, ਜਿੰਨੀ ਕੁ ਬਾਰਿਸ਼ ਪੈ ਰਹੀ ਔਰ ਲਗਾਤਾਰ ਜਿਹੜੀ ਬਾਰਿਸ਼ ਪੈ ਰਹੀ ਹੈ, 2 ਘੰਟੇ ਬਾਰਿਸ਼ ਪੈਂਦੀ ਹੈ, ਫਿਰ 10 ਮਿੰਟ ਰੁਕ ਕੇ ਦੁਬਾਰਾ ਫਿਰ ਓਨੀ ਭਾਰੀ ਬਾਰਿਸ਼ ਪੈਂਦੀ ਹੈ, ਤਾਂ ਕਿਤੇ ਨਾ ਕਿਤੇ ਜਿਹੜਾ ਪਾਣੀ ਦੇ ਪੱਧਰ ਨੂੰ ਵਧਾ ਹੀ ਰਿਹਾ ਹੈ। ਤਾਂ ਇਸ ਟਾਈਮ ਬਹੁਤ ਜ਼ਰੂਰਤ ਹੈ ਇਹਨਾਂ ਸਾਰਿਆਂ ਦੀ ਹੈਲਪ ਕਰਨ ਦੀ ਔਰ ਆ ਕੇ ਇਹਨਾਂ ਸਾਰਿਆਂ ਦੀ ਹੈਲਪ ਕਰਕੇ ਆਪਾਂ ਇਹਨਾਂ ਤੱਕ ਜਿਹੜਾ ਸਾਰੇ ਤਰ੍ਹਾਂ ਦੇ ਸਮਾਨ ਜਿਹੜਾ ਮੁਹੱਈਆ ਕਰਾਉਣ ਦੀ ਬਹੁਤ ਜ਼ਰੂਰਤ ਹੈ।
ਰਾਤ ਮੈਡਮ ਜੇ ਮੰਨ ਲਓ ਤੁਹਾਨੂੰ 1 ਵਜੇ ਵੀ ਫੋਨ ਆਏਗਾ ਲੰਗਰ ਦੀ ਸੇਵਾ ਦਾ ਤੇ ਤੁਸੀਂ ਉੱਥੇ ਜਾਓਗੇ?
ਬਿਲਕੁਲ ਜੀ, ਸਾਨੂੰ ਜਿਵੇਂ ਆਂਦਾ ਅਸੀਂ ਨਾਲ ਦੀ ਨਾਲ, ਮੈਨੂੰ ਉਸ ਦਿਨ ਵੀ ਰਾਤ ਨੂੰ 10:30 ਦੇ ਕਰੀਬ ਕਾਲ ਆਈ ਹੈ, ਤਾਂ ਉਦੋਂ ਵੀ ਸਾਡੇ ਵੱਲੋਂ ਅੱਧੇ ਘੰਟੇ ਵਿੱਚ ਲੰਗਰ ਦੀ ਸੇਵਾ ਉਹਨਾਂ ਤੱਕ ਪਹੁੰਚਾਈ ਗਈ ਹੈ।
ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੋ ਪਿੱਛੇ ਇੰਨਾ ਨੁਕਸਾਨ ਹੋ ਗਿਆ ਪਾਣੀ ਦੇ ਕਾਰਨ?
ਦੇਖੋ, ਇਹ ਜਿਹੜਾ ਇਹ ਪਾਣੀ ਦਾ ਜਿਹੜਾ ਵੱਧਦਾ ਪੱਧਰ ਹੈ, ਔਰ ਇਹ ਕਹਿ ਲਈਏ ਕਿ ਇੱਕ ਕੁਦਰਤੀ ਆਫਤ ਹੈ, ਬਰਸਾਤ ਹੋ ਰਹੀ ਹੈ, ਜੋ ਕਿ ਪਹਾੜਾਂ ਤੇ ਵੀ ਇੰਨੀ ਬਰਸਾਤ ਹੋ ਰਹੀ ਹੈ, ਉੱਥੇ ਵੀ ਇੰਨਾ ਨੁਕਸਾਨ ਹੋ ਰਿਹਾ ਹੈ। ਔਰ ਇਹੀ ਜਿਹੜਾ ਪਾਣੀ ਉਹ ਜਿਹੜਾ ਆਪਣੇ ਪੰਜਾਬ 'ਚ ਪਹੁੰਚ ਰਿਹਾ, ਜਿਹਦੇ ਕਰਕੇ ਨੁਕਸਾਨ ਹੋ ਰਿਹਾ ਹੈ। ਔਰ ਇਹੀ ਹੈ ਕਿ ਇਸ ਟਾਈਮ ਜਿਹੜਾ ਸਾਰੇ ਜਣੇ ਮਿਲ ਕੇ ਆਪਾਂ ਅਰਦਾਸ ਕਰੀਏ ਕਿ ਪਰਮਾਤਮਾ ਜਿਹੜਾ ਇਹ ਜੋ ਮੀਂਹ ਦਾ ਇਹ ਕਹਿਰ ਵਰਸ ਰਿਹਾ ਹੈ, ਇਹਨੂੰ ਹੁਣ ਥਮਾ ਕੇ ਜਿਹੜਾ ਇਹ ਦੁਬਾਰਾ ਤੋਂ ਸਾਡੇ ਲੋਕਾਂ ਨੂੰ ਜਿਹੜਾ ਇਹ ਖੁਸ਼ਹਾਲ ਕਰ ਦੋ। ਔਰ ਅਰਦਾਸ ਕਰ ਸਕਦੇ ਹਾਂ, ਸਾਰੇ ਜਣੇ ਮਿਲ ਕੇ ਆਪਾਂ ਅਰਦਾਸ ਕਰੀਏ, ਕਿਉਂਕਿ ਹੁੰਦਾ ਹੈ ਕਿ ਕੋਈ ਪਰਸਨ ਹੁੰਦਾ ਹੈ ਕਿ ਜੋ ਜਾ ਕੇ ਫਿਜ਼ੀਕਲੀ ਤੌਰ ਤੇ ਕੋਈ ਕਿਸੇ ਤਰੀਕੇ ਨਾਲ ਵੀ ਹੈਲਪ ਕਰਦਾ ਹੈ, ਔਰ ਕੋਈ ਇਹੋ ਜਿਹੇ ਹੁੰਦੇ ਨੇ ਕਿ ਜੋ ਸ਼ਾਇਦ ਜੋ ਸਾਡੇ ਬਜ਼ੁਰਗ ਹੋ ਗਏ, ਸਾਡੇ ਵੱਡੇ ਹੋ ਗਏ, ਜੋ ਨਹੀਂ ਨਿਕਲ ਸਕਦੇ ਘਰਾਂ ਚੋਂ, ਤਾਂ ਉਹਨਾਂ ਨੂੰ ਇਹੀ ਕਹਾਂਗੀ ਘਰ ਬੈਠ ਕੇ ਆਪਾਂ ਸਾਰੇ ਮਿਲ ਕੇ ਅਰਦਾਸ ਕਰੀਏ ਕਿ ਇਹ ਜਿਹੜਾ ਹੁਣ ਹੜ੍ਹਾਂ ਦਾ ਕਹਿਰ ਜਿਹੜਾ ਸਾਡੇ ਪੰਜਾਬ ਦੇ ਵਿੱਚ, ਸਾਡੇ ਏਰੀਏ ਵਿੱਚ ਨੁਕਸਾਨ ਕਰ ਰਿਹਾ ਹੈ, ਉਹ ਜਿਹੜਾ ਹੁਣ ਖਤਮ ਹੋ ਜਾਏ।
ਮੈਡਮ, ਤੁਹਾਡੇ ਆਫਿਸ ਵੀ ਰਾਸ਼ਨ, ਸੁੱਕਾ ਲੰਗਰ ਤੇ ਪੱਠੇ ਤੇ ਤੂੜੀ ਜਾਂ ਫੀਡ ਕਹਿ ਲਈਏ ਵੀ ਜਾਂ ਤਰਪਾਲ ਕਹਿ ਲਈਏ, ਉਹ ਤੁਹਾਨੂੰ ਤੁਸੀਂ ਅਵੇਲੇਬਲ ਕਰਕੇ ਦੇ ਰਹੇ ਹੋ ਅਗਲੇ ਬੰਦੇ ਨੂੰ ਜਾਂ ਕੁਝ ਵੀ ਹੈ?
ਬਿਲਕੁਲ ਜੀ, ਬਿਲਕੁਲ, ਕਿ ਕਈ ਢਾਣੀਆਂ ਜੀ ਇਹ ਜਿਹੀਆਂ ਜਿੱਥੇ ਜਿਵੇਂ ਅਸੀਂ ਜਾਂਦੇ ਹਾਂ ਕਾਂ ਵਾਲੇ ਪੱਤੇ ਤੱਕ, ਤਾਂ ਅੱਗੋਂ ਕਈ ਵਾਰ ਸਾਨੂੰ ਜਾਣ ਨਹੀਂ ਦਿੰਦੇ, ਤਾਂ ਉੱਥੇ ਹੀ ਜਿਹੜਾ ਸਮਾਨ ਅਸੀਂ ਵੰਡ ਕੇ ਸਭ ਨੂੰ ਆ ਜਾਂਦੇ ਹਾਂ। ਔਰ ਕਈ ਲੋਕ ਕਹਿੰਦੇ ਨੇ ਕਿ ਸਾਡੇ ਤੱਕ ਨਹੀਂ ਪਹੁੰਚਿਆ, ਤਾਂ ਉਹਨਾਂ ਤੱਕ ਅਸੀਂ ਆਪਣੇ ਆਫਿਸ ਵਿੱਚ ਜਿਹੜੇ ਉਹਨਾਂ ਨੂੰ ਸਮਾਨ ਜਿਹੜਾ ਅਵੇਲੇਬਲ ਕਰਵਾ ਦਿੰਦੇ ਹਾਂ।
ਕਿੰਨੀ ਕੁ ਰਾਹਤ ਮਿਲ ਜਾਂਦੀ ਹੈ ਉਹਨਾਂ ਨੂੰ ਤੁਹਾਡੇ ਸਮਾਨ ਨਾਲ?
ਦੇਖੋ, ਡੁੱਬਦੇ ਨੂੰ ਤਿਨਕੇ ਦਾ ਸਹਾਰਾ ਹੁੰਦਾ ਹੈ। ਕਿਸੇ ਨੂੰ ਤਰਪਾਲ ਦੀ ਲੋੜ ਹੈ ਤਾਂ ਤਰਪਾਲ ਉਹਨਾਂ ਛੱਤ ਵੀ ਕੱਜੇਗੀ, ਤਰਪਾਲ ਦੀ ਲੋੜ ਹੈ ਤਾਂ ਰਾਸ਼ਨ ਵੀ ਉਹਨਾਂ ਦਾ ਜਿਹੜਾ ਉਹ ਉਹਨਾਂ ਦੀ ਕੱਜਣ ਦੀ ਹੈਲਪ ਹੋਵੇਗੀ। ਤਾਂ ਇਸ ਤਰ੍ਹਾਂ ਹਰੇਕ ਜਿਹੜੀ ਚੀਜ਼ ਹੈ ਉਹ ਉਹਨਾਂ ਦੀ ਹੈਲਪ ਹੀ ਕਰੇਗੀ ਜੀ।
ਠੀਕ ਹੈ ਜੀ।